ਜੀ।
ਮੈਂ ਡਾਕਟਰ ਸਰਬਜੀਤ ਸਿੰਘ, ਪ੍ਰਧਾਨ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ। ਅੱਜ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਸੱਦੇ ਦੇ ਉੱਤੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਲਈ ਕੰਮ ਕਰਨ ਵਾਲੀਆਂ ਤਮਾਮ ਜਥੇਬੰਦੀਆਂ ਦੀ ਇੱਕ ਮੀਟਿੰਗ ਬੁਲਾਈ ਗਈ, ਤਾਂ ਕਿ ਪੰਜਾਬੀ ਭਾਸ਼ਾ ਦੇ ਮਸਲੇ ਦੇ ਉੱਤੇ ਇੱਕ ਤਾਲਮੇਲ ਕਮੇਟੀ ਹੈ ਜਿਹੜੀ, ਉਹ ਵੱਡੇ ਪੱਧਰ ਉੱਤੇ ਬਣਾਈ ਜਾ ਸਕੇ, ਕਿਉਂਕਿ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਦੇ ਅੰਦਰ ਪੰਜਾਬੀ ਭਾਸ਼ਾ ਨੂੰ ਢਾਹ ਲਾਉਣ ਲਈ ਕੋਈ ਵੀ ਦਿਨ ਅਜਿਹਾ ਖਾਲੀ ਨਹੀਂ ਜਾਂਦਾ ਜਦੋਂ ਪੰਜਾਬੀ ਭਾਸ਼ਾ ਉੱਤੇ ਹਮਲਾ ਨਾ ਬੋਲਿਆ ਜਾਂਦਾ ਹੋਵੇ।
ਜੀ।
ਪਿਛਲੇ ਦਿਨੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੱਕ ਵਿਭਾਗ ਜਿਹੜਾ ਕੰਪਿਊਟਰ ਸਾਇੰਸ ਦਾ, ਉਹਨਾਂ ਨੇ ਲਾਜ਼ਮੀ ਪੰਜਾਬੀ ਪੜ੍ਹਾਉਣ ਤੋਂ ਇਨਕਾਰ ਕਰ ਦਿੱਤਾ ਔਰ ਇੱਥੋਂ ਤੱਕ ਕਰ ਦਿੱਤਾ ਕਿ ਉਹਨਾਂ ਨੇ ਕਾਲਜਾਂ ਦੇ ਪ੍ਰਿੰਸੀਪਲਾਂ ਨੂੰ ਚਿੱਠੀਆਂ ਲਿਖ ਕੇ ਉਸ ਵਿਭਾਗ ਦੇ ਮੁਖੀ ਨੇ ਇਹ ਕਿਹਾ ਕਿ ਕੀ ਪੰਜਾਬੀ ਪੜ੍ਹਾਈ ਜਾਣੀ ਚਾਹੀਦੀ ਹੈ ਕਿ ਨਹੀਂ ਜਾਣੀ ਚਾਹੀਦੀ, ਤੇ ਆਪਣੇ ਵਿਚਾਰ ਇਸ ਦੇ ਉੱਤੇ ਦਿਓ।
ਜੀ। ਜੀ।
ਜਦੋਂ ਕਿ ਇਹ ਬਿਲਕੁਲ ਹੀ ਗੈਰ ਕਾਨੂੰਨੀ ਸੀ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਅਕਾਦਮਿਕ ਕੌਂਸਲ ਨੇ ਜੋ ਫੈਸਲੇ ਕਰ ਦਿੱਤੇ ਆ, ਉਨ ਵਿਭਾਗਾਂ ਨੇ ਤੇ ਬੋਰਡ ਆਫ ਸਟੱਡੀ ਨੇ ਉਹਨਾਂ ਨੂੰ ਲਾਗੂ ਕਰਨਾ ਹੁੰਦਾ। ਲੇਕਿਨ ਜਿਹੜੇ ਫੈਸਲੇ ਹੋਏ ਸਨ ਅਕੈਡਮਿਕ ਕੌਂਸਲ 'ਚ ਪਿਛਲੇ ਸਾਲ, ਉਹਨਾਂ ਸਾਰਿਆਂ ਨੂੰ, ਚਾਹੇ ਉਹ ਲਾਅ ਡਿਪਾਰਟਮੈਂਟ ਹੋਵੇ, ਚਾਹੇ ਉਹ ਕਮਰਸ ਡਿਪਾਰਟਮੈਂਟ ਹੋਵੇ ਤੇ ਭਾਵੇਂ ਹੋਰ ਡਿਪਾਰਟਮੈਂਟ ਬੀ ਫਾਰਮੇਸੀ, ਬੀ ਟੈਕ ਵਰਗੇ ਹੋਣ, ਉਹਨਾਂ 'ਚ ਲਾਗੂ ਕਰ ਦਿੱਤਾ ਗਿਆ, ਈਵਨ ਐਮਏ ਦੇ ਵਿੱਚ ਵੀ ਲਾਗੂ ਕਰ ਦਿੱਤਾ ਗਿਆ। ਲੇਕਿਨ ਇੱਕੋ ਇੱਕ ਵਿਭਾਗ ਜਿਸ ਨੇ ਇਸ ਗੱਲ ਤੋਂ ਇਨਕਾਰ ਕੀਤਾ। ਇਸ ਕਰਕੇ ਕਿਉਂਕਿ ਨਿਤ ਦਿਨ ਐਸੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਤੇ ਪਹਿਲਾਂ ਇਹ ਸੀ ਕਿ ਪੰਜਾਬੀ ਯੂਨੀਵਰਸਿਟੀ ਜਦੋਂ ਸਿਲੇਬਸ ਬਣਾ ਰਹੀ ਸੀ ਤਾਂ ਉਹਦੇ ਟੈਂਪਲੇਟ ਦੇ ਵਿੱਚ ਲਾਜ਼ਮੀ ਪੰਜਾਬੀ ਨੂੰ ਐਡੀਸ਼ਨਲ ਪੰਜਾਬੀ ਕਰ ਦਿੱਤਾ ਗਿਆ, ਉਹਦੇ ਲਈ ਲੜਾਈ ਲੜੀ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਦਿਨ ਬ ਦਿਨ ਪੈਦਾ ਹੋ ਰਹੀਆਂ ਨੇ, ਤਾਂ ਅਸੀਂ ਇਹ ਸੋਚਿਆ ਵੀ ਕਿਉਂ ਨਾ ਪੰਜਾਬ ਪੱਧਰ ਦੀ ਇੱਕ ਤਾਲਮੇਲ ਕਮੇਟੀ ਬਣਾਈ ਜਾਵੇ। ਅੱਜ ਉਸ ਦੇ ਵਿੱਚ 10 ਦੇ ਕਰੀਬ ਜਥੇਬੰਦੀਆਂ ਸੀ ਜਿਹੜੀਆਂ, ਉਹਦੇ ਵਿੱਚ ਦੋਨੋਂ ਕੇਂਦਰੀ ਲੇਖਕ ਸਭਾਵਾਂ ਸਨ, ਪੰਜਾਬੀ ਚੇਤਨਾ ਮੰਚ ਸੀ, ਇਪਟਾ ਉਸ ਵਿੱਚ ਸ਼ਾਮਲ ਸੀ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸ਼ਾਮਲ ਸੀ, ਉਹਦੇ ਵਿੱਚ ਇਸੇ ਤਰ੍ਹਾਂ ਨਾਲ ਕੁਝ ਹੋਰ ਪੰਜਾਬੀ ਹਿਤੈਸ਼ੀ ਜਥੇਬੰਦੀਆਂ ਨੇ ਜਿਹੜੀਆਂ ਉਹ ਸ਼ਾਮਲ ਸਨ, ਪੰਜਾਬੀ ਰਾਈਟਰਜ਼, ਕੋਆਪਰੇਟਿਵ ਰਾਈਟਰਜ਼ ਸ਼ਾਮਲ ਸੀ, ਵਗੈਰਾ ਵਗੈਰਾ। ਉਹਨਾਂ ਦੀ ਅੱਜ ਤਾਲਮੇਲ ਕਮੇਟੀ ਬਣਾਈ। ਉਸ ਕਮੇਟੀ ਨੇ ਪਹਿਲਾ ਫੈਸਲਾ ਇਹ ਕੀਤਾ ਕਿ, ਕਿਉਂਕਿ ਕਮੇਟੀ ਨੇ ਕਨਵੀਨਰ ਮੈਨੂੰ ਬਣਾਇਆ, ਕਿ ਵਾਈਸ ਚਾਂਸਲਰ ਨੂੰ ਚਿੱਠੀ ਲਿਖ ਕੇ ਇਸ ਮਸਲੇ ਤੋਂ ਜਾਣੂ ਕਰਾਇਆ ਜਾਵੇ ਔਰ ਜੇਕਰ ਇਹ 3-4 ਦਿਨਾਂ ਦੇ ਵਿੱਚ ਵਾਈਸ ਚਾਂਸਲਰ ਦੇ ਦਖਲ ਦੇਣ ਤੇ ਵੀ ਮਸਲਾ ਸੋਲਵ ਨਹੀਂ ਹੁੰਦਾ, ਜੀ, ਤਾਂ ਤਾਲਮੇਲ ਕਮੇਟੀ ਆਉਣ ਵਾਲੇ ਦਿਨਾਂ 'ਚ ਪੰਜਾਬੀ ਯੂਨੀਵਰਸਿਟੀ ਦੇ ਕੰਪਿਊਟਰ ਸਾਇੰਸ ਵਿਭਾਗ ਦੇ ਮੁਖੀ ਦੇ ਖਿਲਾਫ ਤੇ ਵਾਈਸ ਚਾਂਸਲਰ ਦੇ ਖਿਲਾਫ ਆਪਣਾ ਸੰਘਰਸ਼ ਆ ਜਿਹੜਾ ਉਹ ਵਿੱਢੇਗੀ। ਸੋ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਤੇ ਮੁੱਖ ਫੈਸਲਾ ਇਹ ਆ ਤੇ ਆਉਣ ਵਾਲੇ ਦਿਨਾਂ 'ਚ ਇਹ ਤਾਲਮੇਲ ਕਮੇਟੀ, ਚਾਹੇ ਉਹ ਪੰਜਾਬ ਦੇ ਵਿੱਚ ਹੋਵੇ, ਚਾਹੇ ਉਹ ਚੰਡੀਗੜ੍ਹ 'ਚ ਹੋਵੇ, ਜਾਂ ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਜੀ, ਉੱਥੇ ਉੱਥੇ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਬਣਾਉਣ ਦਾ ਮਸਲਾ ਹੋਵੇ, ਉਹਨਾਂ ਲਈ ਨਿਰੰਤਰ ਚੱਲ ਰਹੇ ਸੰਘਰਸ਼ 'ਚ ਹਿੱਸਾ ਪਾਏਗੀ ਔਰ ਜਿੱਥੇ ਜਿੱਥੇ ਇਸ ਕਿਸਮ ਦਾ ਧੱਕਾ ਹੋਏਗਾ, ਉੱਥੇ ਉੱਥੇ ਤਾਲਮੇਲ ਕਮੇਟੀ ਆ ਜਿਹੜੀ ਆਪਣੀ ਆਵਾਜ਼ ਬੁਲੰਦ ਕਰੇਗੀ।
ਮੈਂ ਸੁਸ਼ੀਲ ਦੁਸਾਂਝ, ਜਨਰਲ ਸਕੱਤਰ, ਕੇਂਦਰੀ ਪੰਜਾਬੀ ਲੇਖਕ ਸਭਾ। ਅੱਜ ਪੰਜਾਬੀ ਭਵਨ ਲੁਧਿਆਣੇ ਦੇ ਵਿਹੜੇ 'ਚ ਅਸੀਂ ਖੜ੍ਹੇ ਹਾਂ। ਥੋੜ੍ਹੀ ਦੇਰ ਪਹਿਲਾਂ ਹੀ ਹੁਣੇ ਹੀ ਇੱਕ ਸਾਂਝੀ ਮੀਟਿੰਗ ਹੋਈ ਆ, ਜਿਹਦੇ 'ਚ ਖਾਸ ਤੌਰ ਦੇ ਉੱਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਜਿਹੜਾ ਨਵਾਂ ਮਸਲਾ ਉੱਠਿਆ ਬਈ ਕੰਪਿਊਟਰ ਸਾਇੰਸ ਦੇ ਵਿੱਚ ਜਾਂ ਬਾਕੀ ਉਹਦੇ 'ਚ ਜਿਹੜੇ ਅਕੈਡਮਿਕ ਕੌਂਸਲ ਦੇ ਫੈਸਲੇ, ਉਹਨਾਂ ਨੂੰ ਮੰਨਣ ਤੋਂ ਇਨਕਾਰੀ ਉਹ ਹੋ ਰਹੇ ਆ। ਤੋ ਅਸੀਂ ਇਹਨੂੰ ਕੇਂਦਰ 'ਚ ਰੱਖ ਕੇ ਇੱਕ ਸਾਂਝੀ ਤਾਲਮੇਲ ਕਮੇਟੀ ਅੱਜ ਬਣਾਈ ਹੈ, ਜਿਹਦੇ 'ਚ ਕੁਝ ਹੋਰ ਵੀ ਪੰਜਾਬੀ ਦੇ ਵਿਦਵਾਨ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਲ ਕੀਤੇ ਜਾਣਗੇ ਤੇ ਬੜੀ ਛੇਤੀ ਫੈਸਲਾ ਹੋਏਗਾ। ਤਾਲਮੇਲ ਕਮੇਟੀ ਦੇ ਕਨਵੀਨਰ ਡਾਕਟਰ ਸਰਬਜੀਤ ਹੋਰਾਂ ਦਾ ਆਏਗਾ। ਬੜੀ ਛੇਤੀ ਫੈਸਲਾ ਕਰਕੇ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਨੂੰ ਵੀ ਮਿਲਾਂਗੇ ਤੇ ਕਦਮ ਦਰ ਕਦਮ, ਜੇ ਜ਼ਰੂਰਤ ਪਈ ਤਾਂ ਫਿਰ ਜਿਹੜੇ ਸੰਘਰਸ਼ ਦੇ ਤਰੀਕੇ ਹੁੰਦੇ, ਉਹਨਾਂ ਤਰੀਕਿਆਂ ਦੇ ਰਾਹੀਂ ਇਸ ਸੰਘਰਸ਼ ਨੂੰ ਅਸੀਂ ਅੱਗੇ ਤੋਰਾਂਗੇ। ਤੇ ਇਹ ਕੇਵਲ ਸਿਰਫ ਇੱਕੋ ਹੀ ਮਸਲਾ ਨਹੀਂ ਹੈ, ਕਿਉਂਕਿ ਫੌਰੀ ਤੌਰ ਤੇ ਇਹ ਮਸਲਾ ਉੱਠਿਆ, ਬਾਕੀ ਪੰਜਾਬੀ ਦੇ ਜਿਹੜੇ ਮੁੱਦੇ ਨੇ, ਚਾਹੇ ਉਹ ਸਕੂਲਾਂ ਕਾਲਜਾਂ 'ਚ ਜਾਂ ਸਰਕਾਰੀ ਕਾਲਜਾਂ 'ਚ ਜਾਂ ਸਕੂਲਾਂ 'ਚ ਖਾਲੀ ਅਸਾਮੀਆਂ ਦਾ ਮਸਲਾ ਹੈ ਜਾਂ ਪੰਜਾਬੀ ਦੀ ਜਿਸ ਕਿਸਮ ਦੇ ਨਾਲ ਬੇਕਦਰੀ ਕੀਤੀ ਜਾਂਦੀ ਹੈ ਪ੍ਰਾਈਵੇਟ ਕਾਲਜਾਂ 'ਚ ਜਾਂ ਬਾਕੀ ਇੰਸਟੀਟਿਊਸ਼ਨਸ ਦੇ ਵਿੱਚ, ਹਰ ਪੱਧਰ ਦੇ ਉੱਤੇ ਪੰਜਾਬੀ ਦੀ ਸਰਜ਼ਮੀਂ ਤੇ ਪੰਜਾਬੀ ਨੂੰ ਜਿਸ ਤਰੀਕੇ ਦੇ ਨਾਲ ਬੇਦਖਲ ਕੀਤਾ ਜਾ ਰਿਹਾ, ਉਹਦੇ ਖਿਲਾਫ ਇੱਕ ਵੱਡੀ ਲੋਕ ਲਾਮਬੰਦੀ ਕਰਨ ਵੱਲ ਅਸੀਂ ਵਧਾਂਗੇ। ਤੇ ਕਿਉਂਕਿ ਇਹ ਲੜਾਈ ਕੇਵਲ ਲੇਖਕਾਂ ਜਾਂ ਬੁੱਧੀਜੀਵੀਆਂ ਦੀ ਨਹੀਂ ਹੈ, ਇਹ ਪੰਜਾਬੀ ਲੋਕਾਂ ਦੀ ਲੜਾਈ ਹੈ ਤੇ ਪੰਜਾਬ ਦੀਆਂ ਬਾਕੀ ਜਨਤਕ ਜਥੇਬੰਦੀਆਂ ਨੂੰ ਵੀ ਬੜੀ ਛੇਤੀ ਅਸੀਂ ਪਹੁੰਚ ਕਰਕੇ ਇਸ ਸੰਘਰਸ਼ ਦਾ ਹਿੱਸਾ ਬਣਾਵਾਂਗੇ। ਸ਼ੁਕਰੀਆ।
ਜੀ।
ਮੈਂ ਸੁਰਜੀਤ ਜੱਜ, ਪ੍ਰਧਾਨ ਪ੍ਰਗਤੀਸ਼ੀਲ ਲੇਖਕ ਸੰਘ ਪੰਜਾਬ। ਅੱਜ ਪੰਜਾਬੀ ਭਾਸ਼ਾ ਨੂੰ ਦਰਪੇਸ਼ ਮਸਲਿਆਂ ਨੂੰ ਲੈ ਕੇ ਪੰਜਾਬ ਦੀਆਂ ਬਹੁਤ ਸਾਰੀਆਂ ਲੇਖਕ ਜਥੇਬੰਦੀਆਂ ਦੀ ਇੱਕ ਸਰਬ ਸਾਂਝੀ ਮੀਟਿੰਗ ਹੋਈ, ਜਿਹਦੇ 'ਚ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਗਈ, ਜਿਹੜੀ ਆਉਣ ਵਾਲੇ ਸਮੇਂ 'ਚ ਜਦੋਂ ਵੀ ਪੰਜਾਬੀ ਨੂੰ ਕਿਸੇ ਵੀ ਪੱਧਰ ਤੇ ਕੋਈ ਮਸਲਾ ਪੇਸ਼ ਆਉਂਦਾ ਹੈ ਤਾਂ ਉਹਦੇ ਬਾਰੇ ਸਰਬ ਸਾਂਝਾ ਫੈਸਲਾ ਲਵੇਗੀ, ਜੋ ਵੀ ਸੰਘਰਸ਼ ਕਰਨਾ ਪਿਆ ਉਹਦੇ ਲਈ ਉਹ ਉਲੀਕੇਗੀ। ਫੌਰੀ ਜਿਹੜਾ ਕਾਰਨ ਹੈ ਸੀ ਇਹਦਾ, ਉਹ ਸੀ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੰਪਿਊਟਰ ਡਿਪਾਰਟਮੈਂਟ ਨੇ ਖਾਸ ਤੌਰ ਤੇ ਪੰਜਾਬੀ ਦੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਜਿਹੜੀ ਆ ਉਹ ਖੜ੍ਹੀ ਕਰ ਦਿੱਤੀ ਸੀ, ਉਹਨੂੰ ਨਜਿੱਠਣ ਲਈ ਇਹ ਮੀਟਿੰਗ ਮੁੱਖ ਤੌਰ ਤੇ ਹੋਈ। ਤੇ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੀਆਂ ਚੁਣੌਤੀਆਂ ਜਿਵੇਂ ਜਿਵੇਂ ਆਉਣਗੀਆਂ, ਇਹ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ, ਇਹ ਉਹਦੇ ਬਾਰੇ ਸਰਬ ਸਾਂਝਾ ਫੈਸਲਾ ਲਵੇਗੀ ਤੇ ਇਹ ਸਾਰੇ ਲੇਖਕ ਸਾਥੀਆਂ ਦੀ ਉਹਦੇ ਵਿੱਚ ਸਹਿਯੋਗ ਹੈ ਤੇ ਇਹ ਸਾਨੂੰ ਆਸ ਹੈ ਕਿ ਇਹ ਪੰਜਾਬੀ ਦੇ ਮਾਮਲੇ ਤੇ ਬਹੁਤ ਅੱਛਾ ਕੰਮ ਕਰ ਪਾਏਗੀ।